ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਟਰਾਂਸਪੋਰਟ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ!
ਵੀਰ ਜੀ, ਅੱਜ ਦੀ ਹੜਤਾਲ ਜਿਹੜੀ ਹੈਗੀ ਕਿਲੋਮੀਟਰ ਦੇ ਸਬੰਧ 'ਚ ਕੀਤੀ ਗਈ ਆ। ਜਿਹੜਾ ਕਿਲੋਮੀਟਰ ਦਾ ਟੈਂਡਰ ਹੈ ਨਾ, ਘੱਟ ਤੋਂ ਘੱਟ ਵੀ 7 ਤੋਂ 8 ਵਾਰ ਲਿਆ ਚੁੱਕੇ ਆ, ਜਿਹੜਾ ਕਿ ਬਿਲਕੁਲ ਮਹਿਕਮੇ ਲਈ ਨੁਕਸਾਨਦਾਈ ਹੈ। ਨੁਕਸਾਨਦਾਈ ਕਿਸ ਤਰ੍ਹਾਂ ਵਾ? ਕਿਉਂਕਿ ਪਬਲਿਕ ਨੂੰ ਇਹ ਚੀਜ਼ ਦਾ ਪਤਾ ਨਹੀਂਗਾ। ਜਿਹੜੀ ਕਿਲੋਮੀਟਰ ਸਕੀਮ ਬੱਸ ਆ, ਉਹ ਬੱਸ ਸਾਡੇ ਕੋਲੋਂ ਜਿਹੜੀ ਆ ਕਿ 10 ਰੁਪਏ ਪ੍ਰਤੀ ਕਿਲੋਮੀਟਰ ਲੈ ਜਾਏਗੀ, ਜਿਹਦੇ ਵਿੱਚੋਂ ਡੀਜ਼ਲ ਸਾਡਾ, ਟੋਲ ਸਾਡਾ, ਹਰ ਚੀਜ਼ ਸਾਡੀ ਹੈ, ਸਿਰਫ ਡਰਾਈਵਰ ਉਹਨਾਂ ਦਾ ਹੋਏਗਾ। ਜੇ ਆਪਾਂ ਉਹਨੂੰ 10 ਰੁਪਏ ਕਿਲੋਮੀਟਰ ਦਿੰਨੇ ਆ, ਠੀਕ ਹੈ ਜੀ, 1000 ਕਿਲੋਮੀਟਰ ਉਹ ਰੋਜ਼ ਦਾ ਕਰਦੀ ਆ, ਉਹ 30,000 ਰੁਪਇਆ ਜਿਹੜਾ ਕਿ ਹਰ ਰੋਜ਼ 10 ਰੁਪਏ ਕਿਲੋਮੀਟਰ ਨਾਲ, ਮਤਲਬ ਸੌਰੀ, 10,000 ਰੁਪਇਆ ਜਿਹੜਾ ਕਿ ਹਰ ਰੋਜ਼ ਲੈ ਜਾਏਗੀ। 10,000 ਇੱਕ ਦਿਨ ਦਾ ਹੋ ਗਿਆ, ਤੇ ਜੇ ਆਪਾਂ ਮਹੀਨੇ ਦਾ ਹਿਸਾਬ ਲਾਈਏ ਤੇ 3 ਲੱਖ ਰੁਪਇਆ ਹੋ ਜਾਣਾ ਵਾ। ਜੇ ਆਪਾਂ ਇੱਕ ਮਹੀਨੇ ਦਾ 3 ਲੱਖ ਕਵਾਂਗੇ ਤੇ ਜਿਹੜਾ ਕਿ ਸਾਲ ਦਾ ਇਹ ਘੱਟ ਤੋਂ ਘੱਟ ਵੀ 36 ਲੱਖ ਰੁਪਇਆ ਜਿਹੜਾ ਕਿ ਇੱਕ ਸਾਲ ਦਾ ਇਹ ਲੈ ਜਾਏਗਾ, ਜਿਹੜਾ ਕਿ ਸਰਾਸਰ ਮਹਿਕਮੇ ਨੂੰ ਨੁਕਸਾਨਦਾਈ ਹੈ। 5 ਸਾਲ ਦਾ ਜੇ ਟੈਂਡਰ ਹੋਏਗਾ, 5 ਸਾਲਾਂ 'ਚ ਤੁਸੀਂ ਹਿਸਾਬ ਲਗਾ ਲਓ ਕਿ ਜੇ 30 ਲੱਖ ਰੁਪਇਆ ਇਹ ਸਾਲ ਦਾ ਲੈ ਜਾਏਗਾ, 36 ਲੱਖ ਰੁਪਇਆ ਸਾਲ ਦਾ ਲੈ ਜਾਏਗਾ, ਤੁਸੀਂ ਆਪ ਹਿਸਾਬ ਲਾ ਲਓ ਕਿ 5 ਸਾਲਾਂ ਦਾ ਇਹ ਜਿਹੜਾ ਕਿ 2 ਤੋਂ 2.5 ਕਰੋੜ ਤੋਂ ਵੀ ਉੱਪਰ ਲੈ ਜਾਏਗਾ। ਠੀਕ ਹੈ, ਇੱਕ ਬੱਸ ਜਿਹੜੀ ਆ ਕਿ 40 ਤੋਂ 45 ਲੱਖ ਰੁਪਏ ਦੀ ਪੈਂਦੀ ਆ। ਉਹ ਬੱਸ ਜਿਹੜੀ ਆ ਕਿ ਸਾਡੇ ਮਹਿਕਮੇ ਦੇ ਵਿੱਚ 15 ਸਾਲ ਕੰਮ ਕਰਦੀ ਆ। ਠੀਕ ਆ ਜੀ, 15 ਸਾਲ ਕੰਮ ਕਰਨ ਤੋਂ ਬਾਅਦ ਵੀ ਉਹ ਸਾਨੂੰ ਫਾਇਦਾ ਦੇ ਕੇ ਜਾਂਦੀ ਆ। ਜਿਹੜੇ ਪ੍ਰਾਈਵੇਟ ਆਪਰੇਟਰ ਆ, ਇਹ ਪ੍ਰਾਈਵੇਟ ਆਪਰੇਟਰਾਂ ਨੂੰ ਬੜ੍ਹਾਵਾ ਦੇਣ ਲਈ, ਇਹ ਸਰਕਾਰ ਬੜ੍ਹਾਵਾ ਦੇਣ ਲਈ, ਮੈਂ ਕਹਿਣ ਦਾ ਭਾਵ ਇਹ ਕਹਿਣਾ ਚਾਹੁੰਦਾ ਵਾਂ ਕਿ ਜਿਹੜਾ ਟੈਂਡਰ ਦੇ ਵਿੱਚ 400 ਜਾਂ 450 ਕਿਲੋਮੀਟਰ ਤੈਅ ਹੁੰਦਾ ਵੀ ਇਹ ਆਪਾਂ ਬੱਸ ਕੋਲੋਂ ਲਵਾਂਗੇ, ਇਹ 700 ਜਾਂ 800 ਹਰ ਰੋਜ਼ ਕਿਲੋਮੀਟਰ ਲੈਂਦੇ ਆ, 1000 ਕਿਲੋਮੀਟਰ ਉਹ ਬੱਸ ਕੋਲੋਂ ਲੈਂਦੇ ਆ। ਕਿਉਂ ਲੈਂਦੇ ਆ? ਵੀ ਆਪਾਂ ਪ੍ਰਾਈਵੇਟ ਆਪਰੇਟਰਾਂ ਨੂੰ ਵੱਧ ਤੋਂ ਵੱਧ ਆਪਾਂ ਉਹਨਾਂ ਨੂੰ ਜਿਹੜਾ ਕਿ ਉਹਨਾਂ ਦਾ ਫਾਇਦਾ ਕਰਾਂਗੇ। ਫਾਇਦਾ ਕਿਉਂ ਕਰਾਂਗੇ? ਉਹਦੇ ਵਿੱਚੋਂ ਜੇ ਆਪਾਂ ਪ੍ਰਾਈਵੇਟ ਆਪਰੇਟਰ ਦਾ ਫਾਇਦਾ ਕਰਾਂਗੇ, ਉਹਦੇ ਵਿੱਚੋਂ ਮੋਟੀਆਂ ਕਮਿਸ਼ਨਾਂ ਜਿਹੜੀਆਂ ਕਿ ਸਾਨੂੰ ਆਉਣਗੀਆਂ, ਅਸੀਂ ਆਪਣਾ ਘਰ ਪੜਾਂਗੇ। ਠੀਕ ਆ ਜੀ, ਜਿਹੜਾ ਇਹ ਜ਼ੋਰ ਲਾਣ ਡੇ ਆ, ਜ਼ੋਰ ਇਸੇ ਕਾਰਨ ਲਾਣ ਡੇ ਆ ਕਿ ਆਪਾਂ ਜਿਹੜੀਆਂ ਸਾਡੀਆਂ ਰੋਟੀਆਂ ਸਿਕਣੀਆਂ, ਉਹ ਸਾਡੀਆਂ ਰੋਟੀਆਂ ਸਿਕਦੀਆਂ ਰਹਿਣ। ਜੇ ਆਪਾਂ ਸਰਕਾਰੀ ਬੱਸਾਂ ਲੈਣ, ਮਤਲਬ ਕਿ ਆਪਣੇ ਵਿਭਾਗ 'ਚ ਆਪਣੀਆਂ ਨਿੱਜੀ ਬੱਸਾਂ ਪਾਉਂਦੇ ਆ, ਜੇ ਕਿ ਆਪਾਂ ਇਹ ਵੀ ਕਹਿੰਦੇ ਆ ਵੀ ਲੋਨ ਲਵੋ, ਬੱਸਾਂ ਲੋਨ ਤੇ ਲਵੋ, ਲੋਨ ਵੀ ਆਪਾਂ ਖਤਮ ਕਰਾਂਗੇ, ਨਾ ਕਿ ਤੁਸੀਂ ਕਰੋਗੇ।
ਠੀਕ ਹੈ, ਜਿਹੜਾ
ਹੁਣ ਕੀ ਮੰਗ ਕੀ ਤੁਹਾਡੀ?
ਮੰਗ ਇਹੋ ਹੀ ਆ ਕਿ ਜਿਹੜਾ ਕਿਲੋਮੀਟਰ ਟੈਂਡਰ ਆ ਉਹਨੂੰ ਰੱਦ ਕਰੋ, ਨਾ ਕਿ ਅੱਗੇ ਵਧਾਓ, ਨਾ ਕਿ ਮੁਲਤਵੀ ਕਰੋ, ਉਹਨੂੰ ਰੱਦ ਕਰੋ।
ਪਹਿਲੇ 12 ਵਜੇ ਹੜਤਾਲ ਕਰਨ ਦੀ ਮਿੱਥੀ ਸੀ, ਉਸ ਤੋਂ ਬਾਅਦ ਕੈਂਸਲ ਕਰ ਦਿੱਤੀ ਗਈ, ਹੁਣ ਦੁਬਾਰਾ ਕੀਤੀ ਗਈ।
ਨਹੀਂ ਜੀ, ਕੋਈ ਕੈਂਸਲ ਕੋਈ ਨਹੀਂ ਸੀਗੀ ਹੜਤਾਲ।
ਕੋਈ ਕੈਂਸਲ ਨਹੀਂ ਹੋਈ।
ਜੇ 12 ਵਜੇ ਦੀ ਹੜਤਾਲ ਹੈ, 12 ਵਜੇ ਹੀ ਹੜਤਾਲ ਹੋਈ ਆ। ਸਾਨੂੰ ਉੱਪਰੋਂ ਕਾਲ ਆਈ ਸੀ, ਜੇ ਇਹ ਟੈਂਡਰ ਲਾਗੂ ਕਰਦੇ ਆ, ਖੋਲਦੇ ਆ, ਵੀ ਆਪਾਂ 12 ਵਜੇ ਹੜਤਾਲ ਮਤਲਬ ਕਿ ਕਰਾਂਗੇ। ਇਹਨਾਂ ਬੰਦ ਕਰਨ ਦੀ ਬਜਾਏ, ਟੈਂਡਰ ਰੱਦ ਕਰਨ ਦੀ ਬਜਾਏ ਇਹਨਾਂ ਟੈਂਡਰ ਨੂੰ ਅੱਗੇ ਵਧਾਤਾ। ਇਹ ਸਾਨੂੰ ਨਾ ਮਨਜ਼ੂਰ ਹੈ, ਠੀਕ ਹੈ, ਇਹ ਮਨਜ਼ੂਰ ਨਹੀਂ ਆ। ਸਾਨੂੰ ਟੈਂਡਰ ਰੱਦ ਚਾਹੀਦਾ, ਪਲੱਸ ਜਿਹੜੀਆਂ ਸਾਡੀਆਂ ਜਾਇਜ਼ ਮੰਗਾਂ, ਜਿਹੜੀਆਂ ਕਿ ਬਿਲਕੁਲ ਜਾਇਜ਼ ਨਾ, ਉਹ ਸਾਡੀਆਂ ਮੰਗਾਂ ਜਿਹੜੀਆਂ ਕਿ ਮੰਨੀਆਂ ਜਾਣ। ਸਾਨੂੰ ਕਦੀ 1 ਮਹੀਨੇ ਦਾ ਲਾਰਾ ਦਿੰਦੇ ਆ, ਕਦੀ 2 ਮਹੀਨੇ ਦਾ ਲਾਰਾ ਦਿੰਦੇ ਆ, ਤੁਹਾਡੀ ਕਮੇਟੀ ਬਿਠਾਈ ਜਾਏਗੀ, ਤੁਹਾਡਾ ਇਹ ਕੰਮ ਕੀਤਾ ਜਾਏਗਾ। ਸਿਰਫ ਇਹ ਸ਼ੋਸ਼ੇਬਾਜ਼ੀਆਂ। ਇਹ ਜਿਹੜੀ ਸਰਕਾਰ ਹੈ, ਇਹਨੂੰ ਪਤਾ ਵੀ ਮੈਂ 2027 ਦੀਆਂ ਚੋਣਾਂ 'ਚ ਨਹੀਂ ਆਣਾ, ਇਹ ਸਰਾਸਰ ਲੁੱਟਣ ਲੱਗੀ ਆ, ਦਬਾ ਕੇ ਲੁੱਟਣ ਲੱਗੀ ਆ ਜੀ।
ਹਾਂਜੀ ਭਾਈ, ਕੀ ਕਾਰਨ ਹੈ ਹੜਤਾਲ ਦਾ?
ਹਾਂਜੀ। ਹੜਤਾਲ ਦਾ ਸਾਹਿਬ ਬਹਾਦਰ, ਇਹ ਸਰਕਾਰ ਜਿਹੜੀ ਆ, ਇਹ ਨਿਕੰਮੀ ਸਰਕਾਰ ਆ। ਇਹ ਪਾਉਣ ਡਈ ਕਿਲੋਮੀਟਰ ਸਕੀਮ ਤੇ ਬੱਸਾਂ। ਕਿਲੋਮੀਟਰ ਸਕੀਮ ਬੱਸਾਂ ਅਸੀਂ ਪਾਣ ਨਹੀਂ ਦੇਣੀਆਂ। ਇਹ ਕਹਿੰਦੇ ਅੱਗੇ ਕਰੀ ਜਾਂਦੇ, ਮੁਲਤਵੀ ਕਰੀ ਜਾਂਦੇ, ਅੱਗੇ ਪਾਈ ਜਾਂਦੇ, ਅੱਗੇ ਪਾਈ ਜਾਂਦੇ ਡੇਟਾਂ। ਆਪਾਂ ਨੂੰ ਉਹ ਮਨਜ਼ੂਰ ਨਹੀਂ ਹੈਗਾ, ਆਪਾਂ ਰੱਦ ਕਰਾਉਣੀਆਂ। ਸਾਨੂੰ ਰੱਦ ਕੀਤੀਆਂ ਚਾਹੀਦੀਆਂ ਸਾਹਿਬ ਬਹਾਦਰ, ਉਹ ਅਸੀਂ ਕਰਾ ਕੇ ਹਟਣਾ। ਹੁਣ ਲੰਮੇ ਸਮੇਂ ਦੀ ਹੜਤਾਲ ਆ, ਰੱਦ ਕਰਨਗੇ ਤੇ ਹੜਤਾਲ ਚੁਕੋਏਗੀ, ਨਹੀਂ ਤੇ ਚੱਲਣ ਡਈ ਆ ਜੀ। ਹਾਂਜੀ।
ਕਦੋਂ ਤੱਕ ਚੱਲੇਗੀ ਹੜਤਾਲ?
ਇਹ ਭਾਜੀ ਅਣਮਿੱਥੇ ਸਮੇਂ ਦੀ ਕਾਲ ਆ ਗਈ ਹੈ ਸਾਨੂੰ। ਜਿੰਨਾ ਚਿਰ ਉਹ ਕਹਿਣਗੇ ਇਹ ਰੱਦ ਨਹੀਂ ਹੋਏਗਾ, ਓਨਾ ਚਿਰ ਹੜਤਾਲ ਰਹੇਗੀ ਸਾਹਿਬ ਬਹਾਦਰ।